ਸਮਾਣਾ ਦੀ ਮੰਡੀ ਹੈ ਜਿਹੜੀ ਸਬਜ਼ੀ ਮੰਡੀ ਦੇ ਵਿੱਚ ਇਸ ਵਕਤ ਮਟਰ ਹੈ ਉਹ ਆਮਦ ਸ਼ੁਰੂ ਹੋ ਗਈ ਹੈ ਔਰ ਇਹ ਮੰਡੀ ਇੰਨੀ ਵੱਡੀ ਹੈ ਸਬਜ਼ੀ ਕੀ ਮਟਰ ਦੀ ਸਮਾਣੇ ਦੀ ਵੀ ਪੂਰੇ ਦੇਸ਼ ਦੇ ਵਪਾਰੀ ਇੱਥੋਂ ਮਟਰ ਖਰੀਦਣ ਲਈ ਆਉਂਦੇ ਹੈ। ਕਿਸਾਨ ਇਸ ਵਾਰ ਖੁਸ਼ ਰਹਿਣਗੇ ਕਿਉਂਕਿ ਮਟਰ ਦਾ ਭਾਅ ਕਿਸਾਨ ਨੂੰ ਉਹਦੇ ਮੁਤਾਬਿਕ ਮਿਲ ਰਿਹਾ ਹੈ ਔਰ ਵਪਾਰੀ ਵੀ ਖੁਸ਼ ਨਜ਼ਰ ਆ ਰਹੇ ਹੈ ਔਰ ਇੱਥੋਂ ਸਪਲਾਈ ਪੂਰੇ ਦੇਸ਼ ਦੇ ਵਿੱਚ ਮਟਰ ਦੀ ਹੁੰਦੀ ਹੈ। ਸਾਡੇ ਜਬ ਅਸੀਂ ਨਿਊਜ਼ ਨਸ਼ਰ ਕਰਦੇ ਹਾਂ ਤਾਂ ਸਾਡੇ ਕੋਲ ਵੀ ਦੂਸਰੇ ਸਟੇਟਾਂ ਤੋਂ ਕਨਫਰਮ ਕਰਦੇ ਹਾਂ ਵੀ ਕੀ ਰੇਟ ਚੱਲ ਰਿਹਾ ਸਮਾਣਾ ਕੀ ਮ- ਮੰਡੀ ਦੇ ਵਿੱਚ। ਅਸੀਂ ਗੱਲਬਾਤ ਕਰਦੇ ਹਾਂ ਜਿਸ ਤਰ੍ਹਾਂ ਅੱਜ ਇਸ ਵਾਰ ਕੀ ਰੇਟ ਚੱਲ ਰਿਹਾ ਔਰ ਵਪਾਰੀ ਔਰ ਵਪਾਰੀ ਕਿੰਨਾ ਕਿਸਾਨਾਂ ਨੂੰ ਫਾਇਦਾ ਹੋਵੇਗਾ।
ਨਹੀਂ, ਬਹੁਤ ਵਧੀਆ ਪੋਜੀਸ਼ਨ ਹੈ ਜੀ ਇਸ ਵਾਰੀ, ਸਹੀ ਰੇਟ। ਹਫ਼ਤਾ ਕੁ ਪਹਿਲਾਂ ਤਾਂ ਕਾਫੀ ਮੰਦਾ ਸੀ, ਬਹੁਤ ਨੁਕਸਾਨ ਦੀ, ਪਰ ਹੁਣ ਇਹ ਏਸ਼ੀਆ ਦੀ ਤਕਰੀਬਨ ਸਭ ਤੋਂ ਵੱਡੀ ਮੰਡੀ ਹੈ ਜੀ ਸਮਾਣਾ।
ਕਿੰਨੀ ਬੜੀ ਮੰਡੀ ਹੈ, ਕਿੱਥੋਂ ਕਿੱਥੋਂ ਇੱਥੇ ਮਾਲ ਲੈਣ ਆਉਂਦੇ ਲੋਕ
ਪੂਰੇ ਸਾਡੇ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ ਚੋਂ ਮਟਰ ਉਰੇ ਆ ਕੇ ਵਿਕਦਾ ਔਰ ਪੂਰੇ ਮੰਡੀ ਬੰਬੇ, ਅਹਿਮਦਾਬਾਦ, ਦਿੱਲੀ, ਗੁਜਰਾਤ ਸਾਰੇ ਕਿਤੋਂ ਉਰੋਂ ਮਾਲ ਜਾਂਦਾ ਜੀ।
ਤੇ ਵਪਾਰੀ ਕਿੱਥੋਂ ਕਿੱਥੇ ਮਾਲ ਲੈ ਕੇ ਜਾਂਦੇ ਹੈ?
ਵੱਖ ਵੱਖ ਫੈਕਟਰੀਆਂ 'ਚ, ਰੁਦਰਪੁਰ।
ਕੁਆਲਿਟੀ ਸਮਾਣੇ ਹੂੰ
ਕੁਆਲਿਟੀ ਬਹੁਤ ਵਧੀਆ ਸਮਾਣੇ ਦੀ, ਜੋ ਕੁਆਲਿਟੀ ਹੈ ਬਹੁਤ ਟੌਪ ਦੀ ਕੁਆਲਿਟੀ ਹੈ ਸਮਾਣੇ ਦੀ।
ਸਭ ਤੋਂ ਬੈਸਟ ਮਟਰ ਮੈਂ ਕਿਹੜਾ ਇਸਮੇਂ ਹੁੰਦੀ ਹੈ ਜਿਹੜੀ?
ਨੜਿੰਨਵੇਂ ਵੀ ਬਹੁਤ ਵਧੀਆ, ਏ ਪੀ ਥ੍ਰੀ ਵੀ, ਦੋਨੇ ਕੁਆਲਿਟੀਆਂ ਬਹੁਤ ਵਧੀਆ ਉਰੇ ਹੁੰਦੀਆਂ ਨੇ ਜੀ, ਬੜੀਆਂ ਟੌਪ ਦੀਆਂ ਹੁੰਦੀਆਂ ਨੇ।
ਹਾਂ, ਝੋਨੇ ਤੋਂ ਹਟ ਕੇ ਕਰਦੇ ਹਾਂ ਜੀ ਅਸੀਂ। ਬੂਟੀ ਕਰ ਲੈਂਦੇ ਹਾਂ, ਮੱਕੀ ਕਰ ਲੈਂਦੇ ਹਾਂ, ਸਬਜ਼ੀ ਭਾਜੀ ਲਾ ਲੈਂਦੇ ਹਾਂ ਜੀ, ਇਹ ਫਸਲਾਂ ਕਰ ਲੈਂਦੇ ਹਾਂ।
ਤੇ ਇਹਦਾ ਤੁਸੀਂ ਕਿੰਨਾ ਕੁ ਮੁਨਾਫਾ ਦੇਖ ਰਹੇ ਹੋ ਇਸ ਫਸਲ ਦਾ?
ਮੁਨਾਫਾ ਜੀ ਰੇਟ ਦੇ ਹਿਸਾਬ ਨਾਲ ਆ ਜੀ, ਬਾਕੀ ਝਾੜ ਦੇ ਔਰ ਮੌਸਮ ਦੇ ਕੁਦਰਤ ਦੇ ਹਿਸਾਬ ਨਾਲ ਆ ਜੀ।
ਕਿਸ ਤਰ੍ਹਾਂ ਰੇਟ ਮਿਲ ਰਿਹਾ ਇਸ ਵਾਰ, ਠੀਕ ਹੈ ਕੁਛ ਖਰਚਾ?
ਇਸ ਵਾਰ ਰੇਟ ਠੀਕ ਆ ਜੀ। ਵਿੱਚ ਦੀ ਥੋੜ੍ਹਾ ਜਿਹਾ ਡਾਊਨ ਜ਼ਰੂਰ ਆ ਗਿਆ ਤੀ, ਤੇਰਾਂ ਚੌਦਾਂ ਰੁਪਏ 'ਤੇ ਆ ਗਿਆ ਤੀ ਲਗਭਗ, ਵੀ ਹੁਣ ਠੀਕ ਰਿਹਾ, ਅਠਾਰਾਂ ਤੋਂ ਪੱਚੀ ਰੁਪਏ ਤੱਕ ਰੇਟ ਦਾ ਹੁਣ ਚੱਲ ਰਿਹਾ ਜੋ ਹੈਗਾ।
ਅਠਾਰਾਂ ਤੋਂ ਪੱਚੀ ਰੁਪਏ ਇਸ ਵਕਤ ਚੱਲ ਰਿਹਾ ਥੋਕ ਦੇ ਵਿੱਚ ਜਿਹੜੇ ਵਪਾਰੀ ਖਰੀਦ ਰਹੇ ਹੈ, ਫਾਇਦਾ ਹੁੰਦਾ ਰਿਹਾ।
ਇਸ ਵਾਰ ਥੋੜ੍ਹੀ ਆਮਦ ਲੇਟ ਸਟਾਰਟ ਹੋਈ ਹੈ ਜੀ ਮੌਸਮ ਦੀ ਖਰਾਬੀ ਕਰਕੇ, ਤੇ ਅੱਜ ਦਾ ਜਿਹੜਾ ਰੇਟ ਆ ਅਠਾਰਾਂ ਤੋਂ ਵੀਹ ਰੁਪਏ ਲਗਭਗ ਜ਼ਿਮੀਂਦਾਰ ਨੂੰ ਮਿਲ ਰਿਹਾ। ਪਿਛਲੇ ਸਾਲ ਨਾਲੋਂ ਝਾੜ ਤਾਂ ਕੁਝ ਚੰਗਾ ਹੈਗਾ, ਪਰ ਰੇਟ ਘੱਟ ਹੈ। ਕਾਰਨ ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਪਾਸੇ ਇਸ ਟਾਈਮ ਮਟਰ ਚੱਲ ਰਿਹਾ, ਜਿਸ ਨਾਲ ਜ਼ਿਮੀਂਦਾਰ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਪਰ ਉਹ ਆਮਦ ਚੰਗੀ ਹੈ, ਝਾੜ ਚੰਗਾ ਮਿਲ ਹੋ ਰਿਹਾ, ਤਾਂ ਉਸ ਨਾਲ ਜ਼ਿਮੀਂਦਾਰ ਦੀ ਭਰਪਾਈ ਹੋ ਜਾਣੀ ਹੈ।
ਕਿੱਥੇ ਕਿੱਥੇ ਸਪਲਾਈ ਹੁੰਦੀ ਹੈ ਇੱਥੋਂ ਮਟਰ?
ਇੱਥੋਂ ਜੀ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਬਹੁਤ ਗੁਜਰਾਤ, ਬੰਬੇ ਤੱਕ ਮਟਰ ਦੀ ਸਪਲਾਈ ਹੈ ਜੀ। ਉੱਤਰਾਖੰਡ ਫੈਕਟਰੀਆਂ ਦੇ ਵਿੱਚ ਇੱਥੋਂ ਲਗਭਗ ਪੰਜਾਹ ਤੋਂ ਸੱਠ ਪਰਸੈਂਟ ਮਟਰ ਜਾਂਦਾ।
ਰੇਟ ਜਿਹੜਾ ਜੀ ਸੋਲਾਂ ਸਤਾਰਾਂ ਰੁਪਏ ਕਿਲੋ ਤੋਂ ਲੈ ਕੇ ਬਾਈ ਰੁਪਏ ਕਿਲੋ ਤੱਕ ਵਿਕ ਰਿਹਾ। ਰੈਵਲ ਜਿਹੜੀ ਹੈ ਤਿੰਨ ਚਾਰ ਹਜ਼ਾਰ ਕੱਟੇ ਦੀ ਰੋਜ਼ ਦੀ ਆਮਦ ਹੈਗੀ। ਵਧੀਆ ਕਿਸਾਨਾਂ ਨੂੰ ਭਾਅ ਮਿਲ ਰਿਹਾ ਔਰ ਲੇਬਰ ਨੂੰ ਲੇਬਰ ਮਿਲ ਰਹੀ ਹੈ। ਆੜਤੀ ਹੈ ਆਪਣਾ ਪੂਰੀ ਜ਼ੋਰ ਲਾ ਕੇ ਮਾਲ ਸਰਿਆਮ ਬੋਲੀ ਦੇ ਉੱਤੇ ਮਾਲ ਵੇਚਿਆ ਜਾ ਰਿਹਾ, ਜ਼ਿਮੀਂਦਾਰ ਆਪਣਾ ਪੂਰਾ ਸੰਤੁਸ਼ਟ ਹੈ। ਹਾਂਜੀ ਹਾਂ, ਬਿਲਕੁਲ ਕਿਸਾਨਾਂ ਨੂੰ ਐਨ ਵਧੀਆ ਮੁੱਲ ਮਿਲ ਰਿਹਾ, ਵਧੀਆ ਉਹਦੀ ਜ਼ਮੀਨ ਦੀ ਫਸਲ ਮਿਲ ਰਹੀ ਹੈ। ਅਸੀਂ ਮਾਲ ਖਰੀਦ ਰਹੇ ਹਾਂ ਜੀ, ਰਾਤ ਵੀ ਅਸੀਂ ਸਾਢੇ ਪੰਜ ਸੌ ਕੱਟਾ ਖਰੀਦਿਆ ਇੱਥੋਂ ਜੀ। ਮਤਲਬ ਕਿ ਸਮਾਣੇ ਫੈਕਟਰੀ ਲੱਗਣ ਕਰਕੇ ਕਿਸਾਨਾਂ ਨੂੰ, ਆੜਤੀਆਂ ਨੂੰ ਪੇਮੈਂਟ ਵਾਸਤੇ ਔਰ ਕਿਸਾਨਾਂ ਦਾ ਮਾਲ ਜੋ ਹੈ ਮੰਡੀਆਂ ਨਾਲੋਂ ਰੁਪਈਆ ਕਿਲੋ ਵੱਧ ਮਿਲ ਰਿਹਾ। ਬਿਲਕੁਲ ਜੀ ਬਿਲਕੁਲ, ਇੱਥੇ ਮੰਡੀਆਂ ਨਾਲੋਂ ਅੱਜ ਅੰਮ੍ਰਿਤਸਰ ਦਾ ਭਾਅ ਸਤਾਰਾਂ ਅਠਾਰਾਂ ਰੁਪਈਏ, ਸਾਡੀ ਮੰਡੀ ਅਠਾਰਾਂ ਤੋਂ ਲੈ ਕੇ ਬਾਈ ਰੁਪਏ ਕਿਲੋ ਹੈ। ਦੇਸ਼ ਭਰ ਦੇ ਵਿੱਚ ਪੰਜਾਬ ਦੇ ਵਿੱਚ ਜੋ ਹੈ ਸਮਾਣੇ ਦੀ ਮੰਡੀ ਪਹਿਲੇ ਨੰਬਰ ਤੇ।
राजपाल पल्लेदारी है।
में पल्लेदारी।
हाँ जी।
जो मटर आ रही है, आपका रोजगार चल रहे हैं?
हाँ जी। हाँ जी, हाँ, बहुत बढ़िया चल रहा है जी।
बहुत बढ़िया। कितना कितना काम,
बन जाता पाँच सौ साढ़े पाँच सौ जी।
कितनी दिहाड़ी बन जाती है?
पाँच सौ साढ़े पाँच सौ बनी जा रही है अभी तो मंदे में भी। तीन साढ़े तीन घंटे काम करते हैं है। दो ढाई सौ बंदा काम कर रहा है, दो ढाई सौ बंदा काम कर रहा है जी।
हैं जी, दो ढाई सौ आदमी काम कर रहे हैं मंडी में, ठीक।
हाँ जी।